ਘਰਮ ਦੇ ਵਿੱਚ ਕਤਲ ਕਰਕੇ Laash ਟੋਟਿਆਂ ਦੇ ਵਿੱਚ ਪਾ ਦਿੱਤੀ ਤੇ ਇਸ ਤੋਂ ਬਾਅਦ ਉਸ ਨੂੰ ਕਿਸੇ ਸੁਨਸਾਨ ਪਲਾਟ ਦੇ ਵਿੱਚ ਸੁੱਟ ਦਿੱਤਾ ਲੇਕਿਨ ਪੁਲਿਸ ਦੇ ਸ਼ਿਕੰਜੇ ਦੇ ਵਿੱਚੋਂ ਕੌਣ ਬਚ ਸਕਦਾ ਪੁਲਸ ਨੇ ਆਪਣੀ ਜਾਂਚ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਇੱਕ આરોપી ਨੂੰ ਉਸ ਦੀ ਪਤਨੀ ਦੇ ਨਾਲ ਗ੍ਰਿਫਤਾਰ ਕਰ ਲਿਆ ਤੇ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੋਵਾਂ ਤਰਾਂ ਦੇ ਵਿੱਚ ਲੜਾਈ ਹੋਈ ਤੇ ਇਸ ਤੋਂ ਬਾਅਦ ਮ੍ਰਿਤਕ ਦਾ ਕਤਲ ਕਰ ਦਿੱਤਾ ਗਿਆ ਤੇ ਆਰੀ ਨਾਲ ਉਸ ਦੇ ਟੁਕੜੇ ਕਰ ਦਿੱਤੇ ਗਏ ਤੇ ਉਹਨਾਂ ਟੁਕੜਿਆਂ ਨੂੰ ਬੋਰੀ ਦੇ ਵਿੱਚ ਪਾ ਕੇ ਇੱਕ ਡਰਮ ਦੇ ਵਿੱਚ ਭਰਿਆ ਤੇ ਇਸ ਤੋਂ ਬਾਅਦ ਸਕੂਟੀ ਦੇ ਜ਼ਰੀਏ ਇੱਕ ਖਾਲੀ ਪਲਾਟ ਦੇ ਵਿੱਚ ਉਸ ਨੂੰ ਸੁੱਟ ਦਿੱਤਾ ਗਿਆ ਮਾਮਲਾ ਲੁਧਿਆਣਾ ਦਾ ਹੈ ਜਿੱਥੇ ਕਿ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਸਵੇਰ ਵੇਲੇ ਰਾਘੀਰ ਨੇ ਉਹਨਾਂ ਨੂੰ ਡਰਮ ਦੇਖਣ ਤੋਂ ਬਾਅਦ ਸੂਚਨਾ ਦਿੱਤੀ ਸੀ ਤੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਬੜੀ ਮੁਸ਼ਕਲ ਦੇ ਨਾਲ ਡਰਮ ਦੇ ਵਿੱਚੋਂ Laash ਦੇ ਟੁਕੜੇ ਬਾਹਰ ਕੱਢੇ ਗਏ ਤੇ ਇਸ ਤੋਂ ਬਾਅਦ CCTV ਕੈਮਰੇ ਦੀ ਫੁਟੇਜ ਨੂੰ ਖੰਗਾਲਿਆ ਗਿਆ ਤੇ ਬਾਕੀ ਜਾਂਚ ਪੂਰੀ ਕਰਨ ਤੋਂ ਬਾਅਦ ਦੋਵੇਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਗਿਆ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਪਹਿਲਾਂ ਆਈ ਸੀ ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ ਕਿ ਉਹ ਬੰਬੇ ਤੋਂ ਆਜਦਾ ਸਾਡੇ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਉਹ ਮਿਸਿੰਗ ਹੈ ਇਮੀਡੀਏਟਲੀ ਸਾਡੇ ਵੱਲੋਂ ਜਿਹੜਾ ਪਹਿਲਾਂ ਮਿਸਿੰਗ ਦੀ ਜਿਹੜੀ ਐਫਆਈਆਰ ਹੈ ਉਹ ਰਜਿਸਟਰ ਕੀਤੀ ਗਈ ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ ਤਾਂ ਸਾਨੂੰ ਕੱਲ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕਟੀ ਹੋਈ ਬਾਡੀ ਜਿਹੜੀ ਕਿ 6 ਪਾਰਟਸ ਦੇ ਵਿੱਚ ਕਟੀ ਹੋਈ ਸੀਗੀ ਜਿਹ ਚੋਦੀਆ ਲੈਗਸ ਦੋਨੋਂ ਅਲੱਗ ਸੀਗੀਆਂ ਦੋਨੋਂ ਆਰਮਸ ਅੱਡ ਸੀਗੀਆਂ ਜਿਹੜਾ ਉਹਦਾ ਹੈੱਡ ਸੀਗਾ ਉਹ ਅੱਡ ਕਿਤੇ ਹੋਰ ਥਾਂ ਤੇ ਪਿਆ ਸੀਗਾ ਇੱਕ ਬਾਲਟੀ ਦੇ ਵਿੱਚ ਤੇ ਜਿਹੜਾ ਉਹਦਾ ਟੋਰਸੋ ਆਪਾਂ ਕਹਿ ਦਿੰਨੇ ਆ ਉਹ ਇੱਕ ੜ ਜਗਾ ਸੀਗਾ ਤੇ ਉਹ ਇਮੀਡੀਏਟਲੀ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਉਹਦੀ ਜਾਂਚ ਕਰਵਾਈ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਦੇ ਵਿੱਚ ਮਰਡਰ ਦਾ ਜਿਹੜਾ ਸੈਕਸ਼ਨ ਸੀਗਾ 103 ਬੀ ਐਨ ਐਸ ਲਗਾ ਕੇ ਉਹ ਚ ਵਾਦਾ ਕੀਤਾ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਸੀ ਸੀਸੀਟੀਵੀ ਕੈਮਰਾਜ਼ ਚੈੱਕ ਕੀਤੇ ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦਾ ਇੱਕ ਦੋਸਤ ਸੀਗਾ ਜਦੋਂ ਉਹ ਬੰਬੇ ਤੋਂ ਆਂਦਾ ਤਾਂ ਇਮੀਡੀਏਟਲੀ ਆਪਣਾ ਸਮਾਨ ਇਹ ਆਪਣੇ ਦੋ ਆਪਣੇ ਘਰ ਰੱਖਦਾ ਤੇ ਉਸ ਤੋਂ ਬਾਅਦ ਸਿੱਧਾ ਆਪਣੇ ਦੋਸਤ ਕੋਲ ਚਲੇ ਜਾਂਦਾ ਸ਼ਮਸ਼ੇਰ ਜਿਹਦਾ ਨਾਮ ਸ਼ਮਸ਼ੇਰ ਸਿੰਘ ਹੈ ਬੇਸਿਕਲੀ ਜਦੋਂ ਇਹ ਰੇਲਵੇ ਸਟੇਸ਼ਨ ਤੇ ਉਤਰਦਾ ਇਹ ਸ਼ਮਸ਼ੇਰ ਨੂੰ ਕਾਲ ਕਰਦਾ ਇਹ ਪੁਰਾਣੇ ਵਾਕਫ ਸੀਗੇ ਬੇਸਿਕਲੀ ਕਾਫੀ ਸਮੇਂ ਤੋਂ ਇੱਕ ਇਕੱਠੇ ਬੈਠ ਕੇ ਨਸ਼ਾ ਕਰਦੇ ਸੀਗੇ ਤੇ ਕੱਲ ਜਦੋਂ ਇਹਨੇ ਕਾਲ ਕੀਤੀ ਸ਼ਮਸ਼ੇਰ ਨੇ ਇਹਨੂੰ ਰੇਲਵੇ ਸਟੇਸ਼ਨ ਤੋਂ ਪਿੱਕੇਤਾ ਆਪਣੇ ਮੋਟਰਸਾਈਕਲ ਤੇ ਇਦੇ ਘਰ ਲੈ ਕੇ ਗਿਆ ਸਮਾਨ ਛੱਡਿਆ ਤਾਂ ਉਸ ਤੋਂ ਬਾਅਦ ਇਹ ਸ਼ਮਸ਼ੀਰ ਦੇ ਘਰ ਆ ਗਏ ਉਸ ਟਾਈਮ ਸ਼ਮਸ਼ੀਰ ਜਿਹੜਾ ਆਪਣੇ ਘਰ ਸੀਗਾ ਕੱਲਾ ਸੀਗਾ ਇਹਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਐ ਉਹ ਉੱਥੇ ਗਈ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੇ ਲੜਾਈ ਝਗੜਾ ਹੋਇਆ ਤਾਂ ਉਸ ਤੋਂ ਬਾਅਦ ਜਦੋਂ ਸ਼ਮਸ਼ੀਰ ਨੇ ਇਹਨੂੰ ਹਿੱਟ ਕੀਤਾ ਮਾਰਿਆ ਇਹ ਬੇਹੋਸ਼ ਹੋ ਕੇ गिर ਗਿਆ ਤਾਂ ਬੇਹੋਸ਼ ਹੋ ਕੇ गिर ਗਿਆ ਤਾਂ ਸ਼ਮਸ਼ੀਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ ਹੈ ਤਾਂ ਇਹਦੇ ਕੋਲ ਇੱਕ ਆਰੀ ਸੀਗੀ ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ-ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ 2 ਘੰਟੇ ਲਗਾ ਕੇ ਇਹਨੇ ਜਿਹੜਾ 2 2.5 ਘੰਟੇ ਲਾ ਕੇ ਇਹਦੀ ਬਾਡੀ ਨੂੰ 6 ਪਾਰਟਸ ਦੇ ਵਿੱਚ ਕਟਿਆ ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ ਇੱਕ ਤੁਸੀਂ ਬਾਲਟੀ ਦੇਖੀ ਹੋਣੀ ਆ ਫੋਟੋ ਸਰਕੂਲੇਟ ਹੋਈ ਸੀ ਜਿਹਦੇ ਵਿੱਚ ਉਹਦਾ ਹੈੱਡ ਸੀਗਾ ਉਹ ਬਾਲਟੀ ਇਹਦੇ ਕੋਲ ਘਰ ਸੀ ਉਹਦੇ ਵਿੱਚ ਪਾਇਆ ਫਿਰ ਇਹਨੇ ਰਾਤ ਨੂੰ 11 ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਮੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ ਵਿਦਾਊਟ ਹੈਡ ਉਹ ਸਾਰਾ ਸਟਿਆ ਉਹਨੂੰ ਇਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ ਲੇਕਿਨ ਪੂਰੀ ਤਰ੍ਹਾਂ ਇਹਨਾਂ ਤੋਂ ਜਲ ਨਹੀਂ ਹੈਗੀ ਜਿਹੜਾ ਹੈਡ ਸੀਗਾ ਉਹ ਇਹਨੇ 1 ਕਿਲੋਮੀਟਰ ਦੂਰ ਜਾ ਕੇ ਸਟਿਆ ਤਾਂ ਕਿ ਬਾਡੀ ਦੀ ਪਛਾਣ ਨਾ ਹੋ ਸਕੇ ਕਿ ਬਾਡੀ ਅੱਡ ਜਲ ਜਾਵੇ ਤੇ ਹੈਡ ਅੱਡ ਹੋ ਜਾਵੇ ਬਾਡੀ ਦੀ ਪਛਾਣ ਨਾ ਹੋ ਸਕੇ ਤੇ ਮੈਂ ਕਿਸੇ ਤਰੀਕੇ ਨਾਲ ਇੜਕ ਪੁਲਿਸ ਦੀ ਗ੍ਰਿਫਤ ਤੋਂ ਬਚ ਸਕਾ ਸਾਡੇ ਵੱਲੋਂ ਟੀਮਸ ਬਣਾ ਕੇ ਜੋ ਰੇਡ ਕੀਤੀਆਂ ਗਈਆਂ ਤਾਂ ਅਸੀਂ ਇਹਦੀਆਂ ਲੋਕੇਸ਼ਨਸ ਹੋਰ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੈਗੀ ਸਾਡੀ ਹਿਊਮਨ ਇੰਟੈਲੀਜੈਂਸ ਹੈਗੀ ਉਹਦੇ ਬੇਸ ਤੇ ਅਸੀਂ ਜਿਹੜਾ ਹੈਗਾ ਦੋਨੋਂ ਸ਼ਮਸ਼ੇਰ ਤੇ ਉਹਦੀ ਵਾਈਫ ਕੁਲਦੀਪ ਕੌਰ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਇਹਨਾਂ ਨੇ ਆਪਣਾ ਜੁਰਮ ਜਿਹੜਾ ਕਬੂਲ ਵੀ ਕਰ ਲਿਆ ਕਿੱਥੇ ਭੱਜ ਕੇ ਸੀਗੀ ਬਜਾ ਰੰਜੀਤ ਲੜਾਈ ਸੀਗੀ ਕੋਈ ਚੋਰ ਵੀ ਸੀ ਬਜਾ ਰੰਜੀਤ ਦੇਖੋ ਦੋਨਾਂ ਨੇ ਨਸ਼ਾ ਕੀਤਾ ਸੀਗਾ ਇਹ ਆਪਸ ਵਿੱਚ ਲੜ ਪਏ ਉਸ ਤੋਂ ਬਾਅਦ ਉਹ بے ہوਸ਼ ਹੋ ਗਿਆ ਤਾਂ ਉਸ ਤੋਂ ਬਾਅਦ ਇਹਨੇ ਉਹਨੂੰ ਕੱਟਦਾ ਨਹੀਂ ਇਹ ਜਿਹੜੀ ਹਾਲ ਇਨਵੈਸਟੀਗੇਸ਼ਨ ਕੋਈ ਗੱਲ ਸਮਝਣੀ ਆਈ ਹੈਗੀ ਹੈ ਕਿ ਜਦੋਂ ਇਹਨਾਂ ਦੀ ਲੜਾਈ ਹੋਈ ਹੈ ਜਦੋਂ ਇਹਨਾਂ ਨੇ ਘਰ ਬੈਠ ਕੇ ਨਸ਼ਾ ਕੀਤਾ ਇਨਫੈਕਟ ਇਹਦੀ ਜਿਹੜੀ ਵਾਈਫ ਹੈ ਉਹ ਕਰ ਨਹੀਂ ਸੀਗੀ ਉਸ ਟਾਈਮ ਸਰ ਨਸ਼ਾ ਜਿਹੜਾ ਸੀ ਨਸ਼ਾ ਕੋਲਾ ਕੀਤਾ ਨਸ਼ਾ ਜੋ ਇਹਦੇ ਦੱਸਣ ਮੁਤਾਬਕ ਹੈਗਾ ਉਹ ਇਹਨਾਂ ਨੇ ਚਿੱਟਾ ਪੀਤਾ ਸੀਗਾ ਤੇ ਲੇਕਿਨ ਹੁਣ ਸੀ ਸਾਰਾ ਜਿਹੜਾ ਪੋਸਟਮਾਰਟਮ ਦੇ ਵਿੱਚ ਵੀ ਤੇ ਜਿਹੜਾ ਇਹਦਾ ਮੈਡੀਕਲ ਟੈਸਟ ਵੀ ਕਰਾਵਾਂਗੇ ਕਿਉਂਕਿ ਉਹਦੇ ਵਿੱਚ ਸਾਰਾ ਇਹ ਡਾਕਟਰ ਐਗਜ਼ੈਕਟਲੀ ਆਪਾਂ ਨੂੰ ਦੱਸ ਪਾਣਗੇ ਲੜਾਈ ਦਾ ਕਾਰਨ ਖੁਲਾਸਾ ਹੋਇਆ ਕੋਈ ਕਿ ਲੜਾਈ ਦਾ ਕਾਰਨ ਆਪਸ ਚ ਤਤੂਮੇਮ ਹੋਗੀ ਕੋਈ ਪੁਰਾਣੇ ਪੈਸੇ ਦਾ ਆਪਾਂ ਕਹਿ ਸਕਦੇ ਹਾਂ ਕੋਈ ਲੈਣ ਦੇਣ ਸਿਗਾ ਤੋਂ ਉਸ ਕਰਕੇ ਇਹਨਾਂ ਦਾ ਜਿਹੜਾ ਵਾਈਫ ਦਾ ਕੀ ਰੋਲ ਸੀ ਜੀ ਵਾਈਫ ਦਾ ਰੋਲ ਇਹ ਹੈ ਕਿ ਜੀ ਬਾਈ ਜਦੋਂ ਇਹਨੇ ਮਾਰਤਾ ਉਸ ਤੋਂ ਬਾਅਦ ਵਾਈਫ ਨੂੰ ਸਾਰਾ ਪਤਾ ਸੀਗਾ ਕਿ ਕਿਵੇਂ ਕਟਿਆ ਗਿਆ ਵਾਈਫ ਨੇ ਉਸ ਵੀ ਹੈਲਪ ਕੀਤੀ ਉਸ ਤੋਂ ਬਾਅਦ ਜਦੋਂ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ ਵਾਈਫ ਬਾਈਕ ਦੇ ਪਿੱਛੇ ਬੈਠ ਕੇ ਗਈ ਉਹਨੇ ਬੋਰੇ ਨੂੰ ਫੜਿਆ ਤੇ ਬਾਡੀ ਨੂੰ ਡਿਸਪੋਜ਼ ਆਫ ਕੀਤਾ ਹੈ ਇਹ ਇਹਨਾਂ ਬਰੂਟੈਲਿਟੀ ਨਹੀਂ ਮਾਰਿਆ ਔਰ ਕਟਿਆ ਉਹਨੂੰ ਸਿਰਫ ਐਸ ਕਰਕੇ ਕਿ ਉਹਨੂੰ ਪੀਸ ਬਣ ਕੇ ਅਸੀਂ ਉਹਨੂੰ ਕਿਤੇ ਹੋਲੇ ਜਾ ਸਕੀਏ ਬਿਲਕੁਲ ਉਹਨੂੰ ਬਰੂਟੈਲਿਟੀ ਦਾ ਕਾਰਨ ਨਹੀਂ ਸੀਗਾ ਕਿ ਈਜ਼ੀਲੀ ਜਿਹੜੀ ਉਹਨੇ ਬਾਡੀ ਉਹਨੂੰ ਇਹ ਲੱਗਿਆ ਕਿ ਜਿਹੜੀ ਬਾਡੀ ਉਹਨੇ ਘਰ ਪਈ ਹੈ ਅਗਰ ਮੈਂ ਇਸੇ ਤਰੀਕੇ ਨਾਲ ਜਾ ਕੇ ਇਹਦੇ ਪਰਿਵਾਰ ਨੂੰ ਦੱਸੂਗਾ ਤਾਂ ਗੱਲ ਸਾਰੀ ਮੇਰੇ ਤੇ ਆਏਗੀ ਕਿ ਪਾਰਟਸ ਚ ਉਹਨੂੰ ਕੱਟ ਕੇ ਬੋਰੇ ਚ ਪਾ ਗਏ ਕਿਤੇ ਹੋਰ ਡਿਸਪੋਜ਼ ਆਫ ਕਰ ਦਈਏ ਕਿਉਂਕਿ ਪਾਰਟਸ ਚ ਕੱਟ ਕੇ ਬੋਰੇ ਚ ਪਾਣਾ ਈਜ਼ੀ ਹੈ ਇਕੱਲੀ ਬਾਡੀ ਨੂੰ ਲੈ ਕੇ ਜਾਣਾ ਥੋੜਾ ਜਿਹਾ ਡਿਫਿਕਲਟ ਹੋਪਰ ਸਰ ਇਕੱਲਾ ਬੇਹੋਸ਼ੀ ਹੋਇਆ ਸੀ ਕਿ ਸਰ ਕਿੰਨੇ ਕਿਤੇ ਹੋਇਆ ਸੀ ਕਿ ਜਿਹੜਾ ਇਹ ਹੈਗਾ ਤੁਸੀਂ ਕਹਿੰਦੇ ਹੋ ਡਰੱਗਸ ਇਹਨਾਂ ਨੇ ਕਿਤੇ ਸੀਗੇ ਓਵਰਡੋਜ਼ ਵਾਲਾ ਹਲੇ ਨਹੀਂ ਲੱਗ ਰਿਹਾ ਹੈਗਾ ਬਾਕੀ ਉਹ ਸਾਰਾ ਪੋਸਟ ਬਾਟਮ ਦਾ ਪਾਰਟ ਹੈ ਜੀ ਫਿਲਹਾਲ ਪੁਲਿਸ ਨੂੰ ਇਹ ਵੀ ਸ਼ੱਕ ਹੈ ਕਿ ਇਸ ਕਤਲ ਦੇ ਵਿੱਚ ਕੁਝ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਨੇ ਕਿਉਂਕਿ ਸੀਸੀਟੀਵੀ ਵੀਡੀਓ ਦੇ ਵਿੱਚ ਇਹ ਦੇਖਿਆ ਜਾ ਰਿਹਾ ਹੈ ਕਿ Laash ਨੂੰ motorcycle ਦੇ ਪਿੱਛੇ drum ਵਿੱਚ ਪਾ ਕੇ ਇਕੱਠਾ ਇੱਕ ਹੋਰ ਵੀ ਵਿਅਕਤੀ ਦਿਖਾਈ ਦੇ ਰਿਹਾ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ ਜਗਬਾਣੀ ਟੀਵੀ ਲਈ ਰਾਜੇਸ਼ ਗੋਤਮ ਦੀ ਰਿਪੋਰਟ